ਅੱਜ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਨੈਚੁਰਲ ਸਾਇੰਸ ਦੀ ਰਿਸਰਚ ਐਂਡ ਡਿਵੈਲਪਮੈਂਟ ਦੇ ਉੱਪਰ ਆਪਣੀ ਸੰਸਥਾ ਕੰਮ ਕਰ ਰਹੀ ਹੈ। ਤਾਂ ਇਹਦੇ ਵਿੱਚ ਜੋ ਨਵੀਂ ਨਵੀਂ ਜਾਣਕਾਰੀ, ਕੁਝ ਬੇਸਿਕ ਹੁੰਦੀਆਂ ਨੇ, ਕੁਝ ਟੈਕਨੀਕਲ ਹੈ, ਕੁਝ ਐਡਵਾਂਸ ਹੈ। ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬੇਸਿਕ ਤੋਂ ਅਸੀਂ ਹਰ ਪਰਿਵਾਰ ਨੂੰ ਜੋੜਨ ਦੀ ਕੋਸ਼ਿਸ਼ ਕਰੀਏ, ਧਿਆਨ ਹੈ ਜਿਹੜਾ ਉਹਨਾਂ ਚੀਜ਼ਾਂ ਵੱਲ ਲੈ ਕੇ ਜਾਈਏ ਜਿਹੜੀਆਂ ਸਾਡੇ ਘਰ ਦੇ ਵਿੱਚ ਪਈਆਂ ਹੋਈਆਂ ਨੇ, ਕਿਉਂਕਿ ਹੁਣ ਤੱਕ ਜਦੋਂ ਸਾਡੇ ਸਰੀਰ 'ਚ ਕੋਈ ਸਮੱਸਿਆ ਆਉਂਦੀ ਹੈ, ਸਾਡਾ ਧਿਆਨ ਘਰ ਦੇ ਬਾਹਰ ਉੱਡਦਾ ਹੈ। ਅਸੀਂ ਘਰ ਦੇ ਅੰਦਰ ਕੀ ਕੁਝ ਪਿਆ ਹੋਇਆ ਹੈ ਉੱਤੇ ਧਿਆਨ ਨਹੀਂ ਦੇ ਪਾਉਂਦੇ। ਉਹਦਾ ਕਾਰਨ ਹੈ ਕਿ ਸਾਡਾ ਉਹਦੇ ਤੇ ਅਜੇ ਵਿਸ਼ਵਾਸ ਨਹੀਂ ਬਣ ਪਾ ਰਿਹਾ। ਵਿਸ਼ਵਾਸ ਬਣਾਉਣ ਵਾਸਤੇ ਸਾਨੂੰ ਪਹਿਲਾਂ ਉਸ ਤਰ੍ਹਾਂ ਦੀ ਸੰਗਤ ਚੂਜ਼ ਕਰਨੀ ਪੈਂਦੀ ਹੈ। ਉਹ ਸੰਗਤ ਦੇ ਵਿੱਚ ਜਿਸ ਤਰ੍ਹਾਂ ਦੇ ਅਸੀਂ ਵਿਚਾਰ ਸੁਣਦੇ ਹਾਂ, ਉਸ ਤਰ੍ਹਾਂ ਦਾ ਸਾਡਾ ਵਿਵਹਾਰ ਹੋ ਜਾਂਦਾ ਹੈ। ਜਿਵੇਂ ਕਿ ਹੁਣ ਤੱਕ ਤੁਸੀਂ ਮਾਡਰਨ ਮੈਡੀਸਨ ਵੱਲ ਤਾਂ ਗਏ ਹੋ ਕਿਉਂਕਿ ਸਾਡੀ ਜਿਹੜੀ ਐਸੋਸੀਏਸ਼ਨ ਆ, ਸੰਗਤ ਆ, ਜਿਨ੍ਹਾਂ ਲੋਕਾਂ ਨਾਲ ਅਸੀਂ ਬਹਿੰਦੇ ਹਾਂ, ਗੱਲਬਾਤਾਂ ਕਰਦੇ ਹਾਂ, ਉਹਨਾਂ ਦਾ ਜਿਹੜਾ ਵਿਚਾਰ ਹੈ ਉਹ ਸਾਰੇ ਸਾਰੇ ਉਸ ਰਿਲੇਟਡ ਹੁੰਦੇ ਨੇ ਔਰ ਉਹਨਾਂ ਦੇ ਉਹੀ ਵਿਚਾਰ ਸਾਡੇ ਵਿਵਹਾਰ ਦੇ ਵਿੱਚ ਕਨਵਰਟ ਹੋ ਜਾਂਦੇ ਨੇ। ਭਾਵ ਜਦੋਂ ਸਾਨੂੰ ਸਮੱਸਿਆ ਆਉਂਦੀ ਹੈ, ਅਸੀਂ ਵੀ ਉਹਨਾਂ ਦੀ ਤਰ੍ਹਾਂ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਸੋ ਇਸੇ ਤਾਂ ਇਸੇ ਕਰਕੇ ਡਾਕਟਰ ਭੁੱਲਰ ਦੀ ਕਲਾਸ ਤੁਹਾਡੇ ਵਾਸਤੇ ਤਿਆਰ ਕੀਤੀ ਜਾਂਦੀ ਹੈ ਤਾਂ ਜੋ ਤੁਸੀਂ ਆਪਣੀ ਇਸ ਐਸੋਸੀਏਸ਼ਨ ਨੂੰ ਬਦਲੋ, ਸੰਗਤ ਨੂੰ ਬਦਲੋ, ਇਸ ਨੈਚੁਰਲ ਸਾਇੰਸ ਦੀ ਸੰਗਤ ਵੱਲ ਆਓ ਔਰ ਜਿਵੇਂ ਜਿਵੇਂ ਤੁਸੀਂ ਇਸ ਇਹਨਾਂ ਵਿਚਾਰਾਂ ਨਾਲ ਜੁੜੋਗੇ, ਤੁਹਾਡਾ ਵਿਵਹਾਰ ਆਪਣੇ ਆਪ ਤਬਦੀਲ ਹੋ ਜਾਏਗਾ। ਸੋ ਇਹ ਇਹ ਵੀ ਇੱਕ ਨੈਚੁਰਲ ਸਾਇੰਸ ਹੈ। ਸੋ ਅੱਜ ਦੀ ਇੱਕ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਅੱਜ ਦੀ ਇੱਕ ਜਾਣਕਾਰੀ ਹੈ, ਡਾਇਰੀ ਤੇ ਪੈਨ ਚੱਕ ਲਓ, ਮੇਨ ਇਨਫੋਰਮੇਸ਼ਨ ਹੈ। ਅੱਜ ਮੈਂ ਉਸ ਸਮੱਸਿਆ ਤੇ ਗੱਲ ਕਰਨ ਜਾ ਰਿਹਾ ਜਿਹੜੀ ਬਹੁਤ ਤੇਜ਼ੀ ਨਾਲ, ਬੜੀ ਸਪੀਡ ਨਾਲ ਵੱਧਦੀ ਜਾ ਰਹੀ ਹੈ ਔਰ ਇਹ ਅੱਗੇ ਭਿਆਨਕ ਸਿੱਟੇ ਲੈ ਕੇ ਜਾ ਰਹੀ ਹੈ। ਮੈਂ ਗੱਲ ਕਰਨ ਜਾ ਰਿਹਾ ਇਨਫਲਾਮੇਸ਼ਨ। ਇਨਫਲਾਮੇਸ਼ਨ ਭਾਵ ਸੋਜ, ਸਵੈਲਿੰਗ। ਇਨਫਲਾਮੇਸ਼ਨ ਇੱਕ ਇਸ ਤਰ੍ਹਾਂ ਦਾ ਰੋਗ ਹੈ ਜਿਹਨੂੰ ਡਿਸੋਲਵ ਕਰਨ ਲਈ, ਜਿਸ ਚੀਜ਼ ਨੂੰ ਘਟਾਉਣ ਵਾਸਤੇ ਬਹੁਤ ਸਾਰੇ ਐਂਟੀਬਾਇਓਟਿਕ ਅੱਜ ਸਾਨੂੰ ਖਾਣੇ ਪੈ ਰਹੇ ਨੇ। ਇਨਫਲਾਮੇਸ਼ਨ ਤੋਂ ਭਾਵ ਕੀ ਹੁੰਦਾ ਹੈ? ਅਗਰ ਤੁਹਾਡਾ ਲੀਵਰ ਫੈਟੀ ਹੈ ਤਾਂ ਉਹ ਕੀ ਹੈ? ਇਨਫਲਾਮੇਸ਼ਨ, ਸੋਜ। ਅਗਰ ਤੁਹਾਡੇ ਬਲੋਟਿੰਗ ਹੋ ਰਹੀ ਹੈ ਤਾਂ ਉਹ ਕੀ ਹੈ? ਪੇਟ ਦੀ ਇਨਫਲਾਮੇਸ਼ਨ ਹੈ, ਸੋਜ ਹੈ। ਅਗਰ ਕਿਤੇ ਗੱਠ ਬਣ ਰਹੀ ਹੈ, ਉਹ ਕੀ ਇਨਫਲਾਮੇਸ਼ਨ ਹੈ, ਸੋਜ ਹੈ। ਹਰ ਟਿਊਮਰ, ਹਰ ਗੱਠ ਇੱਕ ਇਨਫਲਾਮੇਸ਼ਨ ਤੋਂ ਸ਼ੁਰੂ ਹੁੰਦੀ ਹੈ। ਹਰ ਕੈਂਸਰ ਇੱਕ ਇਨਫਲਾਮੇਸ਼ਨ ਤੋਂ ਸ਼ੁਰੂ ਹੁੰਦਾ ਹੈ। ਕੈਂਸਰ ਦੇ ਅੰਦਰ ਇਨਫਲਾਮੇਸ਼ਨ ਸੈੱਲ ਦੇ ਅੰਦਰ ਸ਼ੁਰੂ ਹੁੰਦੀ ਹੈ, ਸੈੱਲ ਤੋਂ ਬਾਅਦ ਉਹ ਟਿਸ਼ੂ 'ਚ ਹੁੰਦੀ ਹੈ, ਫਿਰ ਪੂਰੇ ਪੂਰੇ ਆਰਗਨ ਦੇ ਵਿੱਚ ਫੈਲ ਜਾਂਦੀ ਹੈ। ਤਾਂ ਇਨਫਲਾਮੇਸ਼ਨ, ਜਿੰਨੇ ਵੀ ਭਿਆਨਕ ਤੋਂ ਭਿਆਨਕ ਰੋਗ ਹੈ, ਬ੍ਰੇਨ ਦੀ ਜਿਹੜੀ ਸੋਜ ਹੈ, ਬ੍ਰੇਨ ਦੇ ਅੰਦਰ ਜਿਹੜੀ ਇਨਫਲਾਮੇਸ਼ਨ ਹੁੰਦੀ ਹੈ, ਉਹ ਸਾਨੂੰ brain haemorrhage, tumour, clotting, blockage ਤੱਕ ਲੈ ਕੇ ਜਾਂਦੀ ਹੈ। ਆਰਟਰੀਜ਼ ਹੋਈ ਇਨਫਲਾਮੇਸ਼ਨ ਬਲੌਕੇਜ ਦੇ ਰੂਪ ਚ ਕਨਵਰਟ ਹੁੰਦੀ ਹੈ। ਹਰ ਚੀਜ਼ ਇੱਕ ਇਨਫਲਾਮੇਸ਼ਨ, ਜਿਹਨੂੰ ਪੰਜਾਬੀ 'ਚ ਸੋਜ ਕਹਿ ਦਿੰਦੇ ਆ। ਸੋਜ, ਸਵੈਲਿੰਗ, ਕਿਸੇ ਚੀਜ਼ ਦਾ ਐਕਸਟਰਾ ਉੱਠ ਜਾਣਾ ਭਾਗ ਦਾ, ਉਹਨੂੰ ਕਹਿੰਦੇ ਇਨਫਲਾਮੇਸ਼ਨ। ਇਨਫਲਾਮੇਸ਼ਨ ਦੇ ਕਾਰਨ ਬਹੁਤ ਸਾਰੇ ਨੇ, ਤਾਂ ਮੈਂ ਬੇਸਿਕ ਛੋਟੇ ਛੋਟੇ ਦੋ ਚਾਰ ਕਾਰਨ ਦੱਸੂਗਾ। ਸਾਡੀ ਕੋਸ਼ਿਸ਼ ਹੁੰਦੀ ਹੈ ਵੀਡੀਓ ਛੋਟੀ ਬਣੇ, ਸਿੰਪਲ ਬਣੇ ਤੇ ਸਮਝਦਾਰ ਬਣੇ। ਸਾਡੇ ਕਿਚਨ ਦੇ ਅੰਦਰ ਜਿਹੜਾ ਇਨਗਰੀਡੀਐਂਟ, ਜਿਹੜੀ ਸਮੱਗਰੀ ਅਸੀਂ ਯੂਜ਼ ਕਰਦੇ ਹਾਂ, ਉਹ ਬਹੁਤ ਹੀ ਚੀਪ ਤੇ ਕੈਮੀਕਲ ਤੇ ਬਹੁਤ ਸਾਰੇ ਫਿਲਟਰ ਦੇ ਪ੍ਰੋਸੈਸ 'ਚ ਹੋ ਕੇ ਆਉਣ ਵਾਲੀ ਅਸੀਂ ਸਮੱਗਰੀ ਜੋ ਯੂਜ਼ ਕਰਦੇ ਹਾਂ। ਫੋਰ ਐਗਜ਼ਾਮਪਲ, ਚਿੱਟਾ ਨਮਕ ਅਸੀਂ ਯੂਜ਼ ਕਰਦੇ ਹਾਂ, ਜਿਹਤੇ ਕੈਮੀਕਲੀ ਆਇਓਡਾਈਜ਼ ਛਿੜਕਾਓ ਕੀਤਾ, ਉਹ ਇਨਫਲੇਮੇਸ਼ਨ ਚ ਕਨਵਰਟ ਹੁੰਦਾ, ਆਰਟਰੀ ਚ ਇਨਫਲੇਮੇਸ਼ਨ ਕਰਦਾ, ਹਾਈ ਬੀਪੀ ਉਹ ਇਨਫਲੇਮੇਸ਼ਨ ਦੀ ਸ਼ੁਰੂਆਤ ਹੁੰਦੀ ਹੈ, ਅੱਗੇ ਜਾ ਕੇ ਉਹ ਆਰਟਰੀ 'ਚ ਜ਼ਖਮ ਕਰਦਾ ਹੈ, ਉਸ ਤੋਂ ਅੱਗੇ ਜਾ ਕੇ ਉਹ ਸਾਡੇ ਬਲੱਡ ਨੂੰ ਗੰਧਲਾ ਕਰਦਾ ਹੈ, ਉਸ ਤੋਂ ਅੱਗੇ ਜਾ ਕੇ ਉਹ ਸਾਡੀ ਸਕਿਨ ਤੇ ਵੀ ਇਫੈਕਟ ਕਰਦਾ ਹੈ, ਸਾਡੇ ਵਾਲਾਂ ਨੂੰ ਵੀ ਜਲਦੀ ਕਮਜ਼ੋਰ ਕਰਦਾ ਹੈ, then ਉਹ ਸਾਡੀਆਂ ਅੱਖਾਂ ਦੇ ਵਿੱਚ ਡਰਾਈਨੈਸ ਵੀ ਵਧਾਉਂਦਾ ਹੈ, then ਉਹ ਸਾਡੇ ਅਲੱਗ-ਅਲੱਗ ਆਰਗਨਸ ਦੇ ਟਿਸ਼ੂ ਨੂੰ ਕਮਜ਼ੋਰ ਵੀ ਕਰਦਾ ਹੈ ਤੇ ਪਾਣੀ ਦੀ ਮਾਤਰਾ ਨੂੰ ਵੀ ਘਟਾ ਦਿੰਦਾ ਹੈ। ਉਹ ਮੈਂ ਖਾਲੀ ਇੱਕੋ ਚੀਜ਼ ਦੇ ਉੱਪਰ ਗੱਲ ਕੀਤੀ ਹੈ, ਚਿੱਟਾ ਨਮਕ। ਨੈਕਸਟ ਮੈਂ ਗੱਲ ਕਰਾਂ, ਜਿਹੜੇ ਲੋਕ ਖੰਡ ਜ਼ਿਆਦਾ ਖਾਂਦੇ ਨੇ, ਉਹਨਾਂ ਦੀ ਬਾਡੀ ਵੀ ਇਨਫਲੇਮੇਸ਼ਨ, ਕਿਉਂਕਿ ਸ਼ੂਗਰ ਲੈਵਲ ਐਕਸੈਸਿਵ ਹੁੰਦਾ ਹੈ, ਤਾਂ ਜਦੋਂ ਸੈੱਲ ਦੇ ਅੰਦਰ ਗਲੂਕੋਜ਼ ਵਰਕ ਪ੍ਰੋਪਰ ਨਹੀਂ ਹੋ ਪਾਉਂਦਾ ਜਾਂ ਐਕਸਟਰਾ ਗਲੂਕੋਜ਼ ਇਕੱਠਾ ਹੋਣ ਕਰਕੇ ਜਿਹੜਾ ਸੈੱਲ ਹੈ ਉਹ ਗਲੂਕੋਜ਼ ਡੋਮੀਨੇਟ ਹੋ ਜਾਂਦਾ ਹੈ, ਤਾਂ ਉਦੋਂ ਵੀ ਇਨਫਲੇਮੇਸ਼ਨ ਦੇ ਬਹੁਤ ਭਿਆਨਕ ਰੂਪ, ਰੋਲ ਤੇ ਬਿਮਾਰੀਆਂ ਨਿਕਲ ਕੇ ਬਾਹਰ ਆਉਂਦੀਆਂ ਨੇ, ਜਿਹਦੇ ਵਿੱਚ ਸ਼ੂਗਰ ਦਾ ਹੋ ਜਾਣਾ, ਜਿਹਦੇ ਵਿੱਚ ਐਕਸਟਰਾ ਟਿਊਮਰ ਦਾ ਬਣ ਜਾਣਾ, ਜਿਹਦੇ ਵਿੱਚ ਐਕਸਟਰਾ ਗੱਠਾ ਦਾ ਬਣ ਜਾਣਾ। ਇਹ ਸਾਰੀ ਸਾਰੀ ਗਲੂਕੋਜ਼ ਵਰਕ ਹੈ ਬਾਡੀ ਦੇ ਅੰਦਰ। ਜਦੋਂ ਬਾਡੀ ਗਲੂਕੋਜ਼ ਡੋਮੀਨੇਟ ਹੋ ਜਾਂਦੀ, ਭਾਵ ਉਹਨੂੰ ਲੈਣਾ, ਐਕਸੈਪਟ ਕਰਨਾ ਬੰਦ ਕਰ ਦਿੰਦੀ ਹੈ, ਉਹਨੂੰ ਕਹਿੰਦੇ ਇਨਫਲੇਮੇਸ਼ਨ ਦੇ ਡਿਸਆਰਡਰ ਨੇ। ਅਗਰ ਚਾਹੇ ਉਹ ਕੈਂਸਰ ਹੋ ਰਿਹਾ, ਉਹ ਵੀ excessive glucose, excessive sugar body ਦੇ ਵਿੱਚ, ਜਦੋਂ ਬਾਡੀ ਦੇ ਸੈੱਲ ਸ਼ੂਗਰ ਨੂੰ ਲੈਣਾ ਬੰਦ ਕਰ ਦਿੰਦੇ ਆਪਣੇ ਅੰਦਰ, ਉਦੋਂ ਉਹ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਨੇ। ਉਹ ਚੀਜ਼ਾਂ ਜਿਹੜੀਆਂ ਤੁਸੀਂ ਬਹੁਤ ਜ਼ਿਆਦਾ ਡੀਪ ਫਰਾਈ ਕਰਕੇ, ਬਹੁਤ ਜ਼ਿਆਦਾ ਸਾੜ ਕੇ ਖਾਂਦੇ ਹੋ, ਉਹ ਵੀ ਇਨਫਲੇਮੇਸ਼ਨ ਦੇ ਵਿੱਚ ਹੀ ਆਉਂਦੀਆਂ ਨੇ। ਉਹ ਚੀਜ਼ਾਂ ਜਿਹੜੀਆਂ ਤੁਸੀਂ ਹਾਈਲੀ ਐਸਿਡਿਕ, ਭਾਵ ਫਾਸਟ ਫੂਡ ਹੋ ਗਿਆ, ਜੰਕ ਫੂਡ ਹੋ ਗਿਆ, ਅਲਕੋਹਲ ਹੋ ਗਿਆ, ਬਹੁਤ ਜ਼ਿਆਦਾ ਚਾਹ ਹੋ ਗਈ, ਬਹੁਤ ਜ਼ਿਆਦਾ ਕਾਫੀ ਹੋ ਗਈ, ਇਹ ਵੀ ਅੱਗੇ ਜਾ ਕੇ ਇਨਫਲੇਮੇਸ਼ਨ, ਸੋਜ, ਸਵੈਲਿੰਗ ਦਾ ਰੋਲ ਨਿਭਾਉਂਦੀਆਂ ਨੇ। ਫੋਰ ਐਗਜ਼ਾਮਪਲ, ਅਗਰ ਅਸੀਂ ਸੌਂਨੇ ਵੀ ਲੇਟ ਹੈ, ਭਾਵ ਦਸ ਬਾਰਾਂ ਵਜੇ ਤੋਂ ਬਾਅਦ ਅਸੀਂ ਸੌਣਾ ਸ਼ੁਰੂ ਕਰਦੇ ਹਾਂ, ਤਾਂ ਉਹ ਸਾਡੇ ਬ੍ਰੇਨ ਦੀ ਇਨਫਲੇਮੇਸ਼ਨ ਦੇ ਰੂਪ ਵਿੱਚ ਚਲਾ ਜਾਂਦਾ, ਸਵੈਲਿੰਗ, ਸੋਜ ਦੇ ਵਿੱਚ ਕਨਵਰਟ ਹੋ ਜਾਂਦੀ ਹੈ, ਜਿਹਦੇ ਨਾਲ ਸਾਡੀ ਨੀਂਦ ਘਟਦੀ ਹੈ ਔਰ ਸਰੀਰ ਦੇ ਅੰਦਰ ਸੈੱਲ, ਟੁੱਟੇ ਹੋਏ ਸੈੱਲਾਂ ਦੀ ਰਿਪੇਅਰ ਬੰਦ ਹੋ ਜਾਂਦੀ ਹੈ, ਜਿਹਦੇ ਨਾਲ ਪੁਰਾਣੇ ਸੈੱਲ ਤਾਂ ਟੁੱਟ ਰਹੇ ਹੁੰਦੇ ਆ, ਨਵੇਂ ਬਣਨੇ ਬੰਦ ਹੋ ਜਾਂਦੇ ਆ, ਜਿਹੜੀ ਸਾਡੇ ਸਰੀਰ ਦੇ ਕਿਸੇ ਨਾ ਕਿਸੇ ਅੰਗ ਨੂੰ, ਟਿਸ਼ੂ ਨੂੰ ਡੈਮੇਜ ਕਰਦੇ ਆ, ਸੋ ਅੰਗ ਨੂੰ ਕੈਂਸਰ ਮਾਹੌਲ ਦੇ ਵਿੱਚ ਕਨਵਰਟ ਕਰ। ਸੋ ਇਹ ਸਾਰੀ ਇਨਫਲੇਮੇਸ਼ਨ, ਲੇਕਿਨ ਅੱਜ ਉਹਦੇ ਸੋਲੂਸ਼ਨ ਨੂੰ ਲੈ ਕੇ ਆਏ ਆ ਤਾਂ ਅਸੀਂ ਆਪਾਂ ਇਹਦੀ ਗੱਲ ਕਰ ਰਹੇ ਹਾਂ। ਮੇਰਾ ਮਕਸਦ ਕਿਸੇ ਨੂੰ ਡਰਾਉਣਾ ਨਹੀਂ ਹੈ, ਉਹਦੇ ਹੱਲ ਨੂੰ ਲੈ ਕੇ ਆਏ ਹਾਂ। ਹੱਲ ਘਰੇ ਪਿਆ, ਸਿੰਪਲ ਹੈ, ਸਧਾਰਨ ਹੈ, ਲੇਕਿਨ ਅਸੀਂ ਛੋਟੀ ਜਿਹੀ ਆਪਣੇ ਇੱਕ ਫੇਥ ਨੂੰ, ਵਿਸ਼ਵਾਸ ਨੂੰ ਨੈਚੁਰਲ ਸਾਇੰਸ ਵੱਲ ਮੋੜਨਾ ਹੈ ਔਰ ਆਪਣੇ ਵਿਵਹਾਰ ਨੂੰ ਕੁਦਰਤੀ ਸਿਹਤ ਵਿਗਿਆਨ ਵੱਲ ਲੈ ਕੇ ਆਉਣਾ, ਭਾਵ ਸਾਡਾ ਜਿਹੜਾ ਬਿਹੇਵੀਅਰ ਹੈ ਉਹ ਨੈਚੁਰਲ ਸਾਇੰਸ ਵੱਲ ਆਉਣਾ ਬਹੁਤ ਜ਼ਰੂਰੀ ਹੈ। ਇਹ ਲਿਸਟ ਲੰਬੀ ਹੈ, ਲੇਕਿਨ ਅੱਜ ਇਹਦਾ ਇੱਕੋ ਹੀ ਹੱਲ ਜੋ ਸਾਡੀ ਕੁਦਰਤ ਨੇ ਸਾਨੂੰ ਦਿੱਤਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਡਾਇਰੀ ਪੈਨ ਚੱਕ ਲਓ, ਜਿਹੜੀ ਰੈਮਡੀਜ਼ ਤੁਹਾਨੂੰ ਦੱਸਣ ਜਾ ਰਿਹਾ ਉਹਨੂੰ ਨੋਟ ਕਰੋ। ਸਿੰਪਲ ਹੈ ਫਾਰਮੂਲਾ, ਲੇਕਿਨ ਸਮਝਣ ਸਮਝਣ ਲਈ ਤੇ ਵਿਸ਼ਵਾਸ ਬਣਾਉਣ ਲਈ ਥੋੜ੍ਹਾ ਸਮਾਂ ਜ਼ਰੂਰ ਲੱਗਦਾ ਹੈ। ਲੇਕਿਨ ਜਦੋਂ ਇਹਨੂੰ ਤੁਸੀਂ ਯੂਜ਼ ਕਰੋਗੇ ਆ, ਜਦੋਂ ਇਹਦੀ ਵਰਤੋਂ ਸ਼ੁਰੂ ਕਰੋਗੇ ਆਪਣੇ ਘਰ ਦੇ ਵਿੱਚ, ਤਾਂ ਪਰਿਵਰਤਨ ਪਹਿਲੇ ਸੱਤ ਦਿਨ ਦੇ ਵਿੱਚ ਤੁਹਾਡੇ ਅੰਦਰ ਪਰਿਵਰਤਨ ਆਉਣਾ ਸ਼ੁਰੂ ਹੋ ਜਾਏਗਾ। ਹੋ ਸਕਦਾ ਕਈਆਂ ਨੂੰ ਬਹੱਤਰ ਘੰਟੇ ਬਾਅਦ ਹੀ ਇਹ ਆਪਣਾ ਕੰਮ ਕਰਨਾ ਦਿਖਾ ਦੇਵੇ। ਸੋ ਆਪਣੇ ਘਰ ਦੇ ਅੰਦਰ ਕੁਦਰਤ ਨੇ ਸਾਨੂੰ ਬੜੀ ਪਾਵਰਫੁਲ ਐਂਟੀ ਇਨਫਲੇਮੇਟਰੀ, ਜਦੋਂ ਸਾਨੂੰ ਇਨਫਲੇਮੇਸ਼ਨ ਹੁੰਦੀ ਹੈ ਤਾਂ ਫਿਰ ਐਂਟੀ ਇੱਕ ਡੋਜ਼ ਲੈਣੀ ਪੈਂਦੀ ਹੈ ਜਿਹੜੀ ਇਹਨੂੰ ਕਾਊਂਟਰ ਕਰੇ, ਉਹਨੂੰ ਕਹਿੰਦੇ ਐਂਟੀ ਇਨਫਲੇਮੇਟਰੀ, ਜਿਹਦੇ ਅੰਦਰ ਗੁਣ ਦਿੱਤੇ ਨੇ। ਉਹ ਤੇ ਵੈਸੇ ਤੇ ਬਹੁਤ ਸਾਰੇ ਹਰਬ ਦੇ ਵਿੱਚ ਹੈ, ਲਸਣ ਦੇ ਵਿੱਚ ਹੈ, ਹਲਦੀ ਦੀ ਗੰਢ ਦੇ ਵਿੱਚ ਹੈ, ਲੇਕਿਨ ਉਹਨਾਂ ਸਭ ਦੇ ਇੱਕ ਜਿਹੜੀ ਅੱਛੀ ਸਟਰੈਂਥ ਤੇ ਪਾਵਰ ਨੂੰ ਤੁਸੀਂ ਆਪਣੇ ਸਟਾਰਟਿੰਗ ਦੇ ਵਿੱਚ ਯੂਜ਼ ਕਰ ਸਕਦੇ ਹੋ, ਜੋ ਤੁਹਾਡੇ ਤਸੀਰ, ਬਾਡੀ ਦੀ ਤਸੀਰ, ਵਾਤ, ਪਿੱਤ, ਕਫ ਤੇ ਇਹਨਾਂ ਨੂੰ ਬੈਲੈਂਸ ਵੀ ਕਰ ਸਕੇ। ਤਾਂ ਉਹਦੇ ਵਿੱਚ ਜਿਹੜੀ ਪਰਫੈਕਟ ਹਰਬ ਤੁਸੀਂ ਸਭ ਤੋਂ ਪਹਿਲਾਂ ਐਡ ਕਰਨੀ ਹੈ, ਅੱਜ ਮੈਂ ਉਹਨੂੰ ਤੁਹਾਨੂੰ ਇੰਟਰੋਡਿਊਸ ਕਰਵਾਉਣ ਜਾ ਰਿਹਾ, ਉਹ ਹੈਗਾ ਅਦਰਕ, ਜਿੰਜਰ। ਅਦਰਕ ਦਾ ਸਭ ਤੋਂ ਵਿਸ਼ਾਲ ਗੁਣ ਹੀ ਹੈ ਕਿ ਐਂਟੀ ਇਨਫਲੇਮੇਟਰੀ ਹੈ। ਦੂਸਰਾ ਇਹਦਾ ਵਿਸ਼ਾਲ ਗੁਣ ਹੈ, ਐਂਟੀ ਜਿਹੜਾ ਹੈਗਾ ਬੈਕਟੀਰੀਅਲ ਵਰਕ ਵੀ ਕਰਦਾ ਹੈਗਾ। ਇਹਦੇ ਅੰਦਰ ਬਾਇਓ ਐਕਟਿਵ ਕੰਪਾਊਂਡ ਹੁੰਦੇ ਨੇ, ਜਿੰਜਰਲ ਇਹਦੇ ਅੰਦਰ ਬਾਇਓ ਐਕਟਿਵ ਕੰਪਾਊਂਡ ਹੈ, ਸ਼ਗੋਲ ਇਹਦੇ ਅੰਦਰ ਬਾਇਓ ਐਕਟਿਵ ਕੰਪਾਊਂਡ ਹੈ। ਇਹ ਦੋ ਤਰ੍ਹਾਂ ਦੇ ਇਸ ਤਰ੍ਹਾਂ ਦੇ ਬਾਇਓ ਐਕਟਿਵ ਕੰਪਾਊਂਡ ਨੇ ਜੋ ਇਹਦੇ ਇਹਨੂੰ ਐਂਟੀ ਇਨਫਲੇਮੇਟਰੀ ਦੇ ਵਿੱਚ ਵਿਸ਼ਾਲ ਤੇ ਸੁਪਰ ਹੀਰੋ ਦਾ ਰੋਲ ਨਿਭਾਉਣ ਲਈ ਤਿਆਰ ਕਰਦੇ ਨੇ। ਅੱਗੇ ਚੱਲਦੇ ਕਿ ਇਹਨੂੰ ਯੂਜ਼ ਕਿਵੇਂ ਕਰਨਾ ਹੈਗਾ। ਇਹਦੇ ਲਈ ਬੜਾ ਸਿੰਪਲ ਜਿਹਾ ਕੰਮ ਆਪਾਂ ਕਰਨਾ ਹੈਗਾ। ਇਹਦੇ ਨਾਲ ਇੱਕ ਸਹਿਯੋਗੀ ਵੀ ਨੇ। ਇਹਦੇ ਨਾਲ ਸਹਿਯੋਗ ਦੇ ਵਿੱਚ ਸਭ ਤੋਂ ਅੱਛਾ ਸਹਿਯੋਗ ਦਿੰਦਾ ਇਹਦੇ ਵਿੱਚ ਮੈਗਨੀਸ਼ੀਅਮ ਸਾਲਟ। ਮੈਗਨੀਸ਼ੀਅਮ ਸਾਲਟ ਨੂੰ ਤੁਸੀਂ ਇਹਦੇ ਨਾਲ ਐਡ ਕਰਕੇ ਲੈਣਾ ਹੈਗਾ ਇਹ, ਤਾਂ ਜੋ ਉਹਦੀ ਜਿਹੜੀ ਐਨਰਜੀ ਉਹਨੂੰ ਅਸੀਂ ਇਨਹਾਂਸ ਕਰ ਸਕੀਏ ਸਕੀਏ ਜਿਵੇਂ ਕਿ ਆਪਾਂ ਹਲਦੀ ਯੂਜ਼ ਕਰਦੇ ਹਾਂ ਤਾਂ ਉਹਦੇ ਅੰਦਰ ਕਾਲੀ ਮਿਰਚ ਇਸ ਕਰਕੇ ਐਡ ਕੀਤੀ ਜਾਂਦੀ ਕਿ ਉਹਦੇ ਅੰਦਰ ਜਿਹੜਾ ਕੁਰਕੁਮਿਨ ਕੰਪਾਊਂਡ ਹੈ, ਉਹ ਹੋਰ ਜ਼ਿਆਦਾ ਸਪੀਡ ਅਪ ਹੋ ਕੇ, ਹੋਰ ਜ਼ਿਆਦਾ ਐਬਜ਼ੌਰਬ ਹੋ ਕੇ ਬਾਡੀ ਉਹਦੇ ਗੁਣਾਂ ਨੂੰ ਯੂਜ਼ ਕਰ ਸਕੇ। ਤਾਂ ਉਸਕੇ ਉਹਨੂੰ ਉਹ ਸਹਿਯੋਗੀ ਹਰਬ ਨਾਲ ਐਡ ਕੀਤੇ। ਤਾਂ ਇਹਦੇ ਜਿੰਜਰ ਦੇ ਨਾਲ ਆਪਾਂ ਸਹਿਯੋਗੀ ਐਡ ਕਰ ਰਹੇ ਹੈਗੇ ਮੈਗਨੀਸ਼ੀਅਮ ਸਾਲਟ। ਜਦੋਂ ਤੁਸੀਂ ਇਹਦੇ ਨਾਲ ਇਹਨੂੰ ਲਵੋਗੇ ਤੇ ਇਹਦੀ ਜਿਹੜੀ ਪਾਵਰ ਉਹ ਸੁਪਰ ਪਾਵਰ ਚ ਕਨਵਰਟ ਹੋ ਜਾਂਦੀ ਹੈ। ਸਭ ਤੋਂ ਵੱਡਾ ਫਾਇਦਾ ਇਹਦਾ ਕੀ ਹੁੰਦਾ ਕਿ ਸਾਡੀ ਜਿਹੜੀ ਪਾਚਨ ਸ਼ਕਤੀ ਹੈ, ਇਹ ਦੋ ਗੱਲਾਂ ਮੈਂ ਬੋਲ ਰਿਹਾ, ਪਾਚਨ ਤੰਤਰ ਤਾਂ ਸਾਡੇ ਅੰਦਰ ਹੈ, ਬਟ ਉਹਦੇ ਅੰਦਰ ਜੇ ਸ਼ਕਤੀ ਨਾ ਹੋਈ ਤਾਂ ਉਹ ਬੁਝਿਆ ਹੋਇਆ ਬਲਬ ਦੀ ਤਰ੍ਹਾਂ ਕੰਮ ਕਰਦਾ ਹੈ, ਉਹ ਚੁੱਲ੍ਹਾ ਜਿਹਦੇ ਅੰਦਰ ਅੱਗ ਹੀ ਨਹੀਂ ਹੈ। ਤੁਸੀਂ ਪਾਚਨ ਸ਼ਕਤੀ ਵਧਾਉਣ ਵਾਸਤੇ ਇਹ ਫਾਰਮੂਲੇ ਨੂੰ ਯੂਜ਼ ਕਰਨਾ ਹੈ। ਜਿੰਜਰ ਭਾਵ ਅਦਰਕ ਨਾਲ ਮੈਗਨੀਸ਼ੀਅਮ ਸਾਲਟ ਉੱਪਰ ਐਡ ਕਰਕੇ ਉਹਨੂੰ ਤੁਸੀਂ ਕਰਨਾ ਕੀ ਹੈ, ਛੋਟੇ ਛੋਟੇ ਸਲਾਈਸ ਬਣਾ ਲੈਣੇ ਆ। ਦੇਖੋ, ਛੋਟੇ ਛੋਟੇ ਸਲਾਈਸ ਇਸ ਤਰ੍ਹਾਂ ਆਹ ਸਾਈਜ਼ ਹੋਵੇ, ਛੋਟੇ ਛੋਟੇ ਸਲਾਈਸ ਬਣਾਉਣੇ ਆ ਇਹ ਸਾਈਜ਼ ਦੇ। ਔਰ ਇਹਦੇ ਉੱਪਰ ਕੀ ਪਾਉਣਾ ਹੈ ਤੁਸੀਂ ਹੁਣ? ਮੈਗਨੀਸ਼ੀਅਮ ਸਾਲਟ। ਇਹ ਇਸ ਤਰ੍ਹਾਂ ਤੁਸੀਂ ਇਹਦੇ ਤੇ ਧੂੜ ਲੈਣਾ ਹੈ। ਹੁਣ ਇੱਕ ਕੱਚਾ ਅਦਰਕ ਹੈ, ਇਹਦੇ ਉੱਪਰ ਮੈਗਨੀਸ਼ੀਅਮ ਸਾਲਟ ਧੂੜ ਲਿਆ ਹੈਗਾ। ਔਰ ਤੀਸਰਾ, ਕਿਉਂਕਿ ਜਿਨ੍ਹਾਂ ਦੇ ਅੰਦਰ ਆਂਤੜੀਆਂ ਦੇ ਅੰਦਰ ਜ਼ਖਮ ਹੈ, ਆਂਤੜੀਆਂ 'ਚ ਸੋਜ ਹੈ, ਸੰਗ੍ਰਹਿਣੀ ਹੈ, ਜਿਨ੍ਹਾਂ ਨੂੰ ਖਾਧਾ ਪੀਤਾ ਪਚ ਨਹੀਂ ਰਿਹਾ, ਲੀਵਰ ਫੈਟੀ ਗ੍ਰੇਡ ਇੱਕ, ਦੋ, ਤਿੰਨ, ਜਦੋਂ ਲੀਵਰ ਫੈਟੀ ਹੁੰਦਾ ਤੇ ਆਹ ਜਗ੍ਹਾ ਤੇ ਬਹੁਤ ਭਾਰਾਪਨ ਰਹਿੰਦਾ, ਬੈਠੇ ਵੀ ਦਰਦ ਹੁੰਦੀ ਹੈ, ਤਾਂ ਵਿਦਇਨ ਸੱਤ ਡੇ, ਸੱਤ ਦਿਨ ਦੇ ਅੰਦਰ ਇਹਨੇ ਤੁਹਾਡੇ ਲੀਵਰ ਦੀ ਫੈਟ ਦੀ ਵਜ੍ਹਾ ਨਾਲ ਆਈ ਹੋਈ ਸੋਜ, ਜਿਹਨੂੰ ਕਹਿੰਦੇ ਲੀਵਰ ਦਾ ਗ੍ਰੇਡ ਵੱਧ ਗਿਆ, ਸਾਈਜ਼ ਵੱਧ ਗਿਆ, ਉਹ ਸਾਈਜ਼ ਨੂੰ, ਉਹਦੀ ਸਵੈਲਿੰਗ, ਉਹ ਸਵੈਲਿੰਗ ਹੈ, ਉਹ ਸਵੈਲਿੰਗ ਨੂੰ ਘਟਾਉਣਾ ਸ਼ੁਰੂ ਕਰ ਦੇਣਾ। ਦੂਸਰੇ ਨੰਬਰ ਤੇ ਜਿਨ੍ਹਾਂ ਦੇ ਪਿੱਤੇ ਦੇ ਅੰਦਰ ਜਿਨ੍ਹਾਂ ਦੇ ਪਿੱਤੇ ਦੇ ਅੰਦਰ ਸਟੋਨ ਬਣ ਗਈ ਹੈ, ਪੱਥਰੀ ਬਣ ਗਈ ਹੈ, ਪੱਥਰੀ ਦਾ ਦਰਦ ਹੋ ਰਿਹਾ, ਤਾਂ ਪਿੱਤੇ ਦੇ ਅੰਦਰ ਜਦੋਂ ਸਟੋਨ ਬਣਦੀ ਹੈ ਤਾਂ ਨਾਲ ਸੋਜ ਵੀ ਆਉਂਦੀ ਹੈ। ਉਸ ਸਵੈਲਿੰਗ ਦੀ ਵਜ੍ਹਾ ਨਾਲ ਰਾਤ ਨੂੰ ਤੁਹਾਨੂੰ ਦਰਦ ਹੁੰਦੀ ਹੈ। ਤੁਸੀਂ ਡੀਪ ਫਰਾਈ ਖਾ ਲਿਆ, ਚਾਹ ਪੀ ਲਈ ਜਾਂ ਤਲਿਆ ਖਾ ਲਿਆ, ਜਾਣੇ ਜਾਣੇ ਜ਼ਿਆਦਾ ਖਾ ਲਿਆ, ਹੈਵੀ ਖਾ ਲਿਆ, ਤਾਂ ਉਹਦੇ ਨਾਲ ਫਿਰ ਜਦੋਂ ਐਸਿਡ ਤੇਜ਼ ਬਣਦਾ ਹੈ ਤਾਂ ਸਵੈਲਿੰਗ ਆਉਂਦੀ ਹੈ, ਤੇ ਸਵੈਲਿੰਗ ਹੁੰਦੀ ਹੈ, ਰਾਤ ਨੂੰ ਬਹੁਤ ਸੀਵੀਅਰ ਪੇਨ ਹੁੰਦੀ ਹੈ, ਜਾਨ ਨਿਕਲਦੀ ਹੈ ਪੇਸ਼ੈਂਟ ਦੀ। ਰਾਤ ਨੂੰ ਫਿਰ ਉਹਨਾਂ ਨੂੰ ਇੰਜੈਕਸ਼ਨ ਤੱਕ ਲਗਵਾਉਣੇ ਪੈਂਦੇ ਨੇ ਪੇਨ ਕਿਲਰ ਦੇ। ਤਾਂ ਉਸ ਸਥਿਤੀ ਦੇ ਵਿੱਚ ਇਹਨੇ ਨੈਚੁਰਲ ਪੇਨ ਕਿਲਰ ਦੇ ਰੂਪ ਦੇ ਵਿੱਚ ਤੇ ਐਂਟੀ ਇਨਫਲੇਮੇਟਰੀ ਪ੍ਰਾਪਰਟੀ ਦੇ ਤੌ- ਤੌਰ ਤੇ ਉਹਦੀ ਸੋਜ ਨੂੰ ਉਤਾਰਨ ਵਾਲੀ ਇੱਕ ਨੈਚੁਰਲ ਰੈਮਡੀਜ਼, ਲੇਕਿਨ ਇੱਕ ਨੈਚੁਰਲ ਐਂਟੀਬਾਇਓਟਿਕ ਦੇ ਤੌਰ ਤੇ ਇਹਨੇ ਕੰਮ ਕਰਨਾ ਹੈਗਾ। ਉਸ ਟਾਈਮ ਤੇ ਤੁਸੀਂ ਅਹ, ਇਹਦੇ ਇਹ- ਇਸੇ ਇਹਦੇ ਛੋਟੇ ਛੋਟੇ ਸਲਾਈਸ ਬਣਾ ਕੇ ਉੱਪਰ ਮੈਗਨੀਸ਼ੀਅਮ ਸਾਲਟ ਐਡ ਕਰਕੇ ਨਿੰਬੂ ਨਿੰਬੂ ਦੀਆਂ ਕੁਝ ਬੂੰਦਾਂ ਇਹਦੇ ਉੱਤੇ ਪਾ ਦੇਣੀਆਂ। ਅਪਰੋਕਸ ਅੱਧਾ ਨਿੰਬੂ ਤਾਂ ਤੁਹਾਨੂੰ ਤੁਹਾਨੂੰ ਨਿਚੋੜਨਾ ਹੀ ਚਾਹੀਦਾ ਇਹਦੇ ਉੱਤੇ। ਅੱਧਾ ਨਿੰਬੂ ਇਹਦੇ ਉੱਤੇ ਨਿਚੋੜੋਗੇ। ਹੁਣ ਤੁਸੀਂ ਕਰ ਕਰਨਾ ਕੀ ਹੈ, ਖਾਣਾ ਕਿਵੇਂ ਇਹਨੂੰ? ਹਾਂ, ਰਾਤ ਨੂੰ ਪੇਨ ਹੋ ਰਹੀ ਹੈ, ਰਾਤ ਨੂੰ ਸਿੱਧਾ ਖਾਣਾ ਕਈ ਵਾਰੀ ਔਖਾ ਲੱਗਦਾ ਹੈ, ਕਾਹਵਾ ਬਣਾ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਇੱਕ ਇੰਚ ਦੀ ਡੰਡੀ ਲੈਣੀ ਹੈ, ਸੌਰੀ, ਗੱਠ ਲੈਣੀ ਹੈ ਇਹਦੀ, ਛੋਟੇ ਛੋਟੇ ਸਲਾਈਸ ਬਣਾ ਕੇ ਜਾਂ ਕੱਟ ਕੇ ਅ, ਦੋ ਕੱਪ ਪਾਣੀ ਲਵੋ, ਉਹਦੇ ਵਿੱਚ ਇਹਨੂੰ ਐਡ ਕਰੋ, ਅ, ਚਮਚ ਦਾ ਚੌਥਾ ਹਿੱਸਾ ਮੈਗਨੀਸ਼ੀਅਮ ਸਾਲਟ ਐਡ ਕਰੋ ਔਰ ਨਾਲ ਤੁਸੀਂ ਅੱਧਾ ਨਿੰਬੂ ਹੈ, ਲੇਕਿਨ ਇਹ ਨਿੰਬੂ ਲਾਸਟ ਤੇ ਪਾਉਣਾ ਹੈ। ਪਹਿਲਾਂ ਤੁਸੀਂ ਅਦਰਕ ਤੇ ਮੈਗਨੀਸ਼ੀਅਮ ਸਾਲਟ ਨੂੰ ਬੋਇਲ ਕਰੋਗੇ, ਦੋ ਜਦੋਂ ਜਦੋਂ ਦੋ ਕੱਪ ਤੋਂ ਇੱਕ ਕੱਪ ਰਹਿ ਜਾਏਗਾ, ਲਾਸਟ ਦੇ ਵਿੱਚ ਤੁਸੀਂ ਅੱਧਾ ਨਿੰਬੂ ਨਿਚੋੜ ਕੇ ਉਹਨੂੰ ਸਿਪ ਸਿਪ ਕਰਕੇ ਪੀ ਜਾਓਗੇ ਤੇ ਇਹਦੇ ਨਾਲ ਤੁਹਾਡੀ ਐਕਸ ਜਿਹੜੀ ਇਨਫਲੇਮੇਸ਼ਨ ਹੋ ਰਹੀ ਹੈ, ਸੋਜ ਦੇ ਨਾਲ ਪੇਨ ਹੋ ਰਹੀ ਹੈ, ਉਹ ਇਨਸਟੈਂਟ ਤੁਹਾਨੂੰ ਰਿਲੀਫ ਹੋਣਾ ਸ਼ੁਰੂ ਹੋ ਜਾਏਗਾ। ਔਰ ਦੂਸਰੇ ਨੰਬਰ ਤੇ ਜਿਨ੍ਹਾਂ ਨੂੰ ਲੀਵਰ ਫੈਟੀ ਹੈ, ਆਂਤੜੀਆਂ 'ਚ ਸੋਜ ਹੈ, ਸਵੈਲਿੰਗ ਹੈ, ਵਾਰ-ਵਾਰ ਉਹਨਾਂ ਨੂੰ ਪਾਇਲਸ ਦੀ ਸਮੱਸਿਆ ਹੋ ਰਹੀ ਹੈ, ਵਾਰ-ਵਾਰ ਉਹਨਾਂ ਨੂੰ ਕਨਸਟੀਪੇਸ਼ਨ ਹੋ ਰਹੀ ਹੈ, ਬਲੋਟਿੰਗ ਹੋ ਰਹੀ ਹੈ, ਪੇਟ ਦਾ ਫਰੇਵਾ ਬਹੁਤ ਜ਼ਿਆਦਾ ਹੋ ਰਿਹਾ ਹੈ, ਲੀਵਰ ਦੀ ਫੈਟੀ ਦੀ ਗ੍ਰੇਡ, ਲੀਵਰ ਜਿਹੜਾ ਫੈਟੀ ਹੈ ਉਹਦਾ ਗ੍ਰੇਡ ਵਾਰ-ਵਾਰ ਵੱਧ ਰਿਹਾ ਹੈਗਾ, ਕੋਲੇਸਟ੍ਰੋਲ ਹਾਈ ਆ ਰਿਹਾ, ਟ੍ਰਾਈਗਲਾਈਸਰਾਈਡ ਵੀ ਹਾਈ ਆ ਰਿਹਾ, ਤਾਂ ਉਹਨਾਂ ਨੇ ਕੀ ਕਰਨਾ ਹੈਗਾ, ਇਹ ਸੱਤ ਦਿਨ ਦੀ ਪਹਿਲੀ ਡੋਜ਼ ਦੱਸ ਰਿਹਾ ਹੈਗਾ। ਇਸੇ ਤਰ੍ਹਾਂ ਸਲਾਈਸ ਬਣਾਏ ਹੈ, ਉੱਪਰ ਮੈਗਨੀਸ਼ੀਅਮ ਸਾਲਟ ਐਡ ਕੀਤਾ ਹੈ, ਅੱਧਾ ਨਿੰਬੂ ਉੱਪਰ ਨਿਚੋੜ ਦੇਣਾ ਹੈ। ਖਾਣੇ ਦੇ ਨਾਲ ਖਾਣੇ ਦੇ ਨਾਲ ਤੁਸੀਂ ਇਹ ਇੱਕ ਇੰਚ ਦਾ ਜਿਹੜਾ ਪੀਸ ਹੈ ਅ, ਅਦਰਕ ਦਾ, ਰੈਗੂਲਰ ਸਲਾਈਸ ਬਣਾ ਕੇ ਖਾਣੇ ਦੇ ਨਾਲ ਨਾਲ ਇੱਕ ਬਾਈਟ ਖਾਧੀ ਹੈ, ਉੱਪਰੋਂ ਤੁਸੀਂ ਇਹਨੂੰ ਨਾਲ ਨਾਲ ਚਬਾਉਣਾ ਸ਼ੁਰੂ ਕਰਨਾ ਹੈ। ਜਿੰਨਾ ਟਾਈਮ ਤੁਸੀਂ ਖਾਣਾ ਖਾ ਰਹੇ ਹੋ, ਪੰਜ ਮਿੰਟ ਲਗਾ ਰਹੇ ਹੋ, ਦਸ ਮਿੰਟ ਲਗਾ ਰਹੇ ਹੋ, ਇਹਦਾ ਇਨਟੇਕ ਵਧਾ ਦੇਣਾ ਤੁਸੀਂ ਲਗਾਤਾਰ ਸੱਤ ਡੇ। ਖਾਣਾ ਤੁਸੀਂ ਦਿਨ ਦੇ ਵਿੱਚ ਤਿੰਨ ਵਾਰੀ ਖਾਂਦੇ ਹੋ ਤਾਂ ਇਹਨੂੰ ਦੋ ਵਾਰੀ ਨਾਲ ਇਨ- ਲੈ ਸ- ਲੈ ਸਕਦੇ ਹੋ, ਸਵੇਰ ਤੇ ਸ਼ਾਮ। ਸਵੇਰ ਤੇ ਸ਼ਾਮ ਦੇ ਖਾਣੇ 'ਚ ਇਹਨੂੰ ਪੱਕਾ ਲੈਣਾ ਹੈਗਾ ਔਰ ਲਗਾਤਾਰ ਸੱਤ ਦਿਨ ਲੈਣਾ ਹੈ, ਫਿਰ ਸੱਤ ਦਿਨ ਦਾ ਗੈਪ ਪਾਉਣਾ ਹੈ, ਫਿਰ ਸੱਤ ਦਿਨ ਤੁਸੀਂ ਖਾਣਾ, ਫਿਰ ਸੱਤ ਦਿਨ ਦਾ ਗੈਪ ਪਾਉਣਾ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਕੰਟੀਨਿਊ ਕਰ ਸਕਦੇ ਹੋ, ਤਾਂ ਜੋ ਤੁਸੀਂ ਇਸ ਘਰ ਦੇ ਵਿੱਚ ਪਈ ਹੋਈ ਪਾਵਰਫੁਲ ਐਂਟੀ ਇਨਫਲੇਮੇਟਰੀ ਪ੍ਰਾਪਰਟੀ ਦਾ ਰੋਲ ਨਿਭਾ ਰਹੀ ਇਸ ਹਰਬ ਦੇ ਪੂਰੇ ਫਾਇਦੇ ਲੈ ਸਕੋ। ਜਦੋਂ ਤੁਸੀਂ ਇਹਨੂੰ ਇਸ ਤਰੀਕੇ ਦੇ ਨਾਲ ਖਾਣਾ ਸ਼ੁਰੂ ਕਰੋਗੇ, ਨਾ ਸਿਰਫ ਇਹ ਲੀਵਰ ਦੇ ਰੋਗੀਆਂ ਵਾਸਤੇ, ਨਾ ਸਿਰਫ ਇਹ ਆਂਤੜੀਆਂ ਦੀ ਸਵੈਲਿੰਗ ਦੇ ਰੋਗੀਆਂ ਵਾਸਤੇ ਨਾ ਸਿਰਫ ਇਹ ਪਿੱਤੇ ਦੇ ਅੰਦਰ ਆਈ ਹੋਈ ਸੋਜ, ਸਵੈਲਿੰਗ, ਜ਼ਿਆਦਾ ਐਸਿਡ ਦੀ ਵਜ੍ਹਾ ਨਾਲ ਬਣੇ ਹੋਏ ਸਟੋਨ ਦੀ ਪੇਨ ਜਾਂ ਉਹਦੀ ਸੋਜ ਦੇ ਵਾਸਤੇ, ਇਸ ਤੋਂ ਇਲਾਵਾ ਇਹਨੇ ਤੁਹਾਡੇ ਬਲੱਡ ਦੀ ਕੁਆਲਿਟੀ ਨੂੰ ਇੰਨਾ ਵਧੀਆ ਕਰ ਦੇਣਾ ਹੈਗਾ ਕਿ ਬਲੱਡ ਦੇ ਅੰਦਰ ਐਕਸਟਰਾ ਸ਼ੂਗਰ ਲੈਵਲ, ਬਲੱਡ ਦੇ ਅੰਦਰ ਐਕਸਟਰਾ ਕੋਲੇਸਟ੍ਰੋਲ, ਉਹਨੂੰ ਵੀ ਡਿਸੋਲਵ ਕਰਨਾ, ਉਹਦੀ ਮਾਤਰਾ ਨੂੰ ਵੀ ਇਹਨੇ ਘਟਾਉਣਾ ਹੈਗਾ। ਸੋ ਇਹਨੂੰ ਰੈਗੂਲਰ ਯੂਜ਼ ਕਰਨ ਵਾਲਿਆਂ ਵਾਸਤੇ ਸਭ ਤੋਂ ਜਿਹੜਾ ਦੂਸਰਾ ਸਭ ਤੋਂ ਵੱਡਾ ਫਾਇਦਾ ਹੋਏਗਾ ਸੋਜ ਤੋਂ ਬਾਅਦ, ਜਦੋਂ ਤੁਹਾਡੀ ਆਂਤੜੀਆਂ ਦੀ ਸਵੈਲਿੰਗ ਘਟੇਗੀ, ਤੁਹਾਡਾ ਮੋਟਾਪਾ ਘਟੇਗਾ। ਤੁਸੀਂ ਕਣਕ ਦੀ ਬੇਸ਼ੱਕ ਰੋਟੀ ਖਾ ਰਹੇ ਹੋ, ਕਣਕ ਦੀ ਰੋਟੀ ਖਾ ਰਹੇ ਹੋ, ਕਣਕ ਦਾ ਆਟਾ ਕਿਵੇਂ ਬਣਾਉਣਾ ਉਹ ਅਸੀਂ ਲਾਸਟ ਵੀਡੀਓ ਦੱਸ ਚੁੱਕੇ ਹਾਂ। ਜਿਨ੍ਹਾਂ ਨੂੰ ਮੋਟਾਪਾ ਹੈ, ਉਸੇ ਬਣੇ ਹੋਏ ਆਟੇ ਦੇ ਨਾਲ, ਉਹ ਵੀਡੀਓ ਲਿੰਕ ਦਿੱਤਾ ਹੋਇਆ, ਉਹਦੇ ਤੇ ਤੁਸੀਂ ਵੀਡੀਓ ਦੇਖ ਸਕਦੇ ਹੋ। ਉਸੇ ਬਣੇ ਹੋਏ ਆਟੇ ਦੇ ਨਾਲ ਤੁਸੀਂ ਇਸ ਅਦਰਕ ਦੀ ਜਿਹੜੀ ਫਾਰਮੂਲੇਸ਼ਨ ਦੱਸੀ ਹੈ, ਅਦਰਕ ਪਲੱਸ ਮੈਗਨੀਸ਼ੀਅਮ ਸਾਲਟ ਪਲੱਸ ਨਿੰਬੂ, ਇਹਨੂੰ ਇੱਕ ਇੱਕ ਇੰਚ ਦੇ ਪੀਸ ਨੂੰ ਦੋ ਟਾਈਮ ਆਪਣੇ ਖਾਣੇ ਦੇ ਨਾਲ ਖਾਣਾ ਸ਼ੁਰੂ ਕਰੋ। ਸੱਤ ਦਿਨ ਖਾਣਾ ਹੈ, ਸੱਤ ਦਿਨ ਦਾ ਗੈਪ ਹੈ। ਸੱਤ ਦਿਨ ਖਾਣਾ, ਸੱਤ ਦਿਨ ਦਾ ਗੈਪ ਹੈ। ਖਾਣਾ ਡਾਈਜੈਸਟ ਵੀ ਫਾਸਟ ਹੋ ਜਾਏਗਾ ਕਿਉਂਕਿ ਇਹਨੇ ਪਾਚਨ ਸ਼ਕਤੀ ਦੇ ਦੇਣੀ ਹੈ ਸਾਡੇ। ਜੀ ਹਾਂ, ਧਿਆਨ ਦਿਓ, ਪਾਚਨ ਤਾਂ ਤੰਤਰ ਤਾਂ ਹੈ ਅੰਦਰ, ਉਹਦੇ ਅੰਦਰ ਸ਼ਕਤੀ ਘੱਟ ਹੈ ਉਹਨੂੰ ਐਨਰਜੀ 'ਚ ਕਨਵਰਟ ਕਰਨ ਦੀ। ਉਹਦੀ ਸ਼ਕਤੀ ਘੱਟ ਹੋਣ ਕਰਕੇ ਜਦੋਂ ਤੁਸੀਂ ਖਾਂਦੇ ਹੋ, ਫੈਟ 'ਚ ਕਨਵਰਟ ਹੋ ਰਿਹਾ, ਤੇ ਜਦੋਂ ਉਹਦੀ ਸ਼ਕਤੀ ਵਧੀ ਤਾਂ ਉਹਨੇ ਮੈਟਾਬੋਲਿਕ ਸਿਸਟਮ ਤੇਜ਼ ਕਰ ਦੇਣਾ, ਮਧਾਣੀ ਤੇਜ਼ ਹੋ ਜਾਣੀ ਹੈ, ਤੇ ਮਧਾਣੀ ਜਦੋਂ ਤੇਜ਼ ਹੋਏਗੀ, ਜਿਹੜੀ ਚੀਜ਼ ਜਿੱਥੇ ਪਹੁੰਚਣੀ ਚਾਹੀਦੀ ਉਹ ਪਹੁੰਚੇਗੀ। ਤਾਂ ਪ੍ਰੋਪਰ ਵਿੱਚ ਫਿਰ ਐਕਸਟਰਾ ਫੈਟ ਨਹੀਂ ਨਿਕਲੇਗੀ। ਜੋ ਤੁਸੀਂ ਖਾਓਗੇ ਸੌ ਪਰਸੈਂਟ ਹਜਮ ਹੋਏਗਾ, ਉਹ ਸੋਜ ਤੇ ਸਵੈਲਿੰਗ 'ਚ ਕਨਵਰਟ ਨਹੀਂ ਹੋਏਗਾ, ਤੇ ਮੋਟਾਪਾ ਜਿਹੜੀ ਐਕਸਟਰਾ ਫੈਟ ਹੈ ਉਹ ਵੀ ਇਹਨੇ ਬਰਨ ਕਰਨੀ ਸ਼ੁਰੂ ਕਰ ਦੇਣੀ ਹੈਗੀ ਹੈ। ਤੁਹਾਨੂੰ ਵਿਦਇਨ ਸੱਤ ਡੇ ਦਾ ਇਫੈਕਟ ਨਜ਼ਰ ਆਏਗਾ। ਜੀ ਹਾਂ, ਸੱਤ ਡੇ, ਲੇਕਿਨ ਸੱਤ ਦਿਨ ਲੈ ਕੇ ਸੱਤ ਦਿਨ ਦਾ ਗੈਪ ਵੀ ਪਾਉਣਾ, ਇਹ ਜ਼ਰੂਰ ਧਿਆਨ ਰੱਖ ਰਹੇ। ਸੱਤ ਡੇ ਦਾ ਇਫੈਕਟ ਆਏਗਾ। ਨੈਕਸਟ ਜਿਹੜੇ ਮੈਂ ਤੁਹਾਨੂੰ ਇਹਦਾ ਫਾਇਦਾ ਦੱਸਣ ਜਾ ਰਿਹਾ ਹੈਗਾ, ਜਿਨ੍ਹਾਂ ਨੂੰ ਵੋਮਿਟਿੰਗ ਆਂਦੀ ਹੈ ਕਈ ਵਾਰੀ, ਜਿਨ੍ਹਾਂ ਦੇ ਪਿੱਤੇ 'ਚ ਪੱਥਰੀ ਹੈ, ਜਾਂ ਬਹੁਤ ਸਾਰੀਆਂ ਫੀਮੇਲਸ ਨੂੰ ਮਾਈਗ੍ਰੇਨ ਹੋ ਜਾਂਦਾ ਹੈ, ਜਾਂ ਬਹੁਤ ਸਾਰੇ ਸਫ਼ਰ ਦੇ ਵਿੱਚ ਵੋਮਿਟਿੰਗ ਦੀ ਪ੍ਰੋਬਲਮ ਆਉਂਦੀ ਹੈ, ਨੌਜ਼ੀਆ, ਘਬਰਾਹਟ ਹੁੰਦੀ ਹੈ, ਧੜਕਣ ਤੇਜ਼ ਹੁੰਦੀ ਹੈ, ਉਸ ਟਾਈਮ ਤੇ ਵੀ ਤੁਸੀਂ ਇਸ ਫਾਰਮੂਲੇ ਨੂੰ ਇੱਕ ਰੈਮਡੀਜ਼ ਦੇ ਤੌਰ ਤੇ, ਜੇ ਤੁਸੀਂ ਜ਼ਰੂਰੀ ਉਸ ਟਾਈਮ ਖਾਣੇ ਨਾਲ ਖਾ ਰਹੇ ਹੋਗੇ, ਤੁਸੀਂ ਵੈਸੇ ਅਦਰਕ ਦੇ ਸਲਾਈਸ ਲਵੋ, ਮੈਗਨੀਸ਼ੀਅਮ ਸਾਲਟ ਉੱਪਰ ਪਾਵੋ, ਔਰ ਮੈਗਨੀਸ਼ੀਅਮ ਉਸ ਟਾਈਮ ਤੇ ਨਿੰਬੂ ਨਹੀਂ ਪਾਉਣਾ, ਉਹ ਤਾਂ ਉਹਨੂੰ ਆਪਣੀ ਦਾੜ੍ਹ ਥੱਲੇ ਰੱਖ ਕੇ ਉਹਨੂੰ ਬਹੁਤ ਅੱਛੇ ਤਰੀਕੇ ਨਾਲ ਚਬਾਓ ਤਾਂ ਜੋ ਉਹਦਾ ਰਸ ਹੈ ਤੁਹਾਡੇ ਸਲਾਈਵਾ ਦੇ ਨਾਲ ਮਿਕਸ ਹੋ ਕੇ ਅੰਦਰ ਜਾ ਸਕੇ। ਤਾਂ ਉਸ ਉਸ ਟਾਈਮ ਤੇ ਨੋਜ਼ੀਆ ਪਲੱਸ ਜਿਹੜੀ ਵੋਮਿਟਿੰਗ ਹੈ, ਉਲਟੀ ਦੀ ਪ੍ਰੋਬਲਮ ਹੈ ਜਿਹੜੀ ਤੁਹਾਡੀ, ਉਹ ਸ਼ਾਂਤ ਹੋ ਜਾਏਗੀ। ਇਹ ਇਨਸਟੈਂਟ ਰਿਲੀਫ ਦਿੰਦੀ ਹੈ ਉਹਦੇ ਵਿੱਚ। ਸੋ ਇਹਦੇ ਇਫੈਕਟ ਬਹੁਤ ਲਾਜਵਾਬ ਨੇ। ਚੀਜ਼ਾਂ ਸਾਡੇ ਕੋਲ ਹੋਣ ਦੇ ਬਾਵਜੂਦ ਕਈ ਵਾਰੀ ਅਸੀਂ ਇਹਨੂੰ ਤੇ ਧਿਆਨ ਨਹੀਂ ਦਿੰਦੇ। ਤੀਸਰਾ ਇਹਦਾ ਬੜਾ ਪਾਵਰਫੁਲ ਜਿਹੜਾ ਕੰਮ ਹੈਗਾ, ਉਹ ਹੈਗਾ ਜਿਨ੍ਹਾਂ ਨੂੰ ਸਰਦੀ, ਖਾਂਸੀ, ਨਜ਼ਲਾ, ਜ਼ੁਕਾਮ ਰਹਿੰਦਾ, ਉੱਥੇ ਬਹੁਤ ਇਫੈਕਟਿਵ ਰੋਲ ਨਿਭਾਉਂਦੇ ਆ। ਅਦਰਕ ਦਾ ਬੜਾ ਪਾਵਰਫੁਲ ਰੋਲ ਹੈ ਫੇਫੜਿਆਂ ਦੇ ਅੰਦਰ।
ਫੇਫੜਿਆਂ ਦੇ ਅੰਦਰ ਸਾਡੇ ਜਿਹੜੇ ਏਅਰਵੇਜ਼ ਨੇ, ਉਹਨੂੰ ਇਹ ਓਪਨ ਕਰ ਦਿੰਦਾ ਹੈ ਤਾਂ ਜੋ ਆਕਸੀਜਨ ਦਾ ਵਹਾਅ ਤੇਜ਼ ਹੋਵੇ। ਨਾਰਮਲ ਹੁੰਦਾ ਕਿ ਦਮੇ ਦੇ ਮਰੀਜ਼ ਦੇ ਅੰਦਰ ਕੀ ਹੁੰਦਾ, ਏਅਰਵੇਜ਼ ਬਲੌਕ ਹੋਣ ਲੱਗ ਪੈਂਦੇ ਨੇ, ਉਹਨਾਂ ਅੰਦਰ ਇਨਫਲੇਮੇਸ਼ਨ ਆਉਂਦੀ ਹੈ। ਫਿਰ ਉਹੀ ਹਰ ਰੋਗ ਦੇ ਅੰਦਰ ਪਹਿਲਾਂ ਇਨਫਲੇਮੇਸ਼ਨ ਹੁੰਦੀ ਹੈ, ਤਾਂ ਮਤਲਬ ਹਰ ਰੋਗ 'ਚ ਇਹਨੇ ਆਪਣਾ ਰੋਲ ਨਿਭਾਉਣਾ। ਤਾਂ ਅਸਥਮੈਟਿਕ ਜਿਹੜੇ ਪੇਸ਼ੈਂਟ ਨੇ, ਉੱਥੇ ਉੱਥੇ ਇਹਨੇ ਐਂਟੀ ਇਨਫਲੇਮੇਟਰੀ ਪ੍ਰਾਪਰਟੀ ਦੇ ਤੌਰ ਤੇ ਕੰਮ ਕਰਦੇ ਹੋਏ ਸਾਡੇ ਫੇਫੜੇ ਦੇ ਅੰਦਰ ਜਿਹੜੇ ਏਅਰਵੇਜ਼ ਨੇ, ਉਹਨਾਂ ਅੰਦਰ ਜਿਹੜੀ ਇਨਫਲੇਮੇਸ਼ਨ, ਸੋਜ ਆਉਂਦੀ, ਜਿਹਦੇ ਕਰਕੇ ਉਹ ਬੰਦ ਹੋ ਜਾਂਦੇ ਤੇ ਸਾਹ ਲੈਣ ਦੀ ਦਿੱਕਤ ਆਉਂਦੀ ਪੇਸ਼ੈਂਟ ਨੂੰ। ਤਾਂ ਇਹਨੇ ਐਂਟੀ ਇਨਫਲੇਮੇਟਰੀ ਭਾਵ ਸੋਜ ਦੇ ਅਗੇਂਸਟ ਜਾ ਕੇ ਕੰਮ ਕਰਨਾ ਹੈ, ਸੋਜ ਨੂੰ ਉਤਾਰਨਾ ਹੈ, ਤਾਂ ਉਹਦੇ ਅੰਦਰ ਬਲੱਡ ਦੇ ਵਹਾਅ ਨੂੰ ਤੇਜ਼ ਕਰ ਦੇਣਾ ਹੈ ਤੇ ਆਕਸੀਜਨ ਦੀ ਜਿਹੜੀ ਪਾਸਿੰਗ ਏਰੀਆ ਉਹ ਪ੍ਰੋਪਰ ਵਧਾ ਦੇਣਾ ਹੈਗਾ ਨੇ। ਔਰ ਵੱਡਾ ਗੱਲ ਰੋਲ ਇਹਨੇ ਫੇਫੜਿਆਂ ਦੇ ਸੈੱਲ ਨੂੰ ਡੈਮੇਜ ਹੋਣ ਤੋਂ ਰੋਕਣਾ, ਕਿਉਂਕਿ ਫੇਫੜਿਆਂ ਦੇ ਸੈੱਲ ਜਦੋਂ ਕੰਟੀਨਿਊ ਇਨਹੇਲਰ ਲੈ ਲੈ ਕੇ, ਉਹਦਾ ਸਟੀਰੋਇਡ ਲੈ ਲੈ ਕੇ ਸੈੱਲ ਉਹਦੇ ਡੈਮੇਜ ਹੋਣ ਲੱਗ ਪੈਂਦੇ ਨੇ, ਤਾਂ ਉਹਦੇ ਇਸ ਡੈਮੇਜਸ ਨੂੰ ਇਹਨੇ ਰੋਕਣਾ ਹੈ। ਸੋ ਇਹ ਬੜਾ ਪਾਵਰਫੁਲ ਰੋਲ ਨਿਭਾਉਂਦਾ ਹੈ ਇਹ ਅਦਰਕ। ਅਗਰ ਤੁਸੀਂ ਇਹਦਾ ਕਾਵਾ ਬਣਾਉਂਦੇ ਹੋ, ਇਹਦਾ ਤੁਸੀਂ ਕਾੜਾ ਬਣਾਉਂਦੇ, ਤਾਂ ਇਹ ਤੁਹਾਡੇ ਨਜ਼ਲਾ, ਖਾਂਸੀ ਔਰ ਅਸਥਮਾ ਦੇ ਵਿੱਚ ਰਿਲੀਫ ਦੇਵੇਗਾ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦਿਆਂ, ਅਦਰਕ ਦੇ ਅੰਦਰ ਜਿਹੜਾ ਬਾਇਓਐਕਟਿਵ ਜਿੰਜਰਲ ਕੰਪਾਊਂਡ ਹੈ, ਇਹ ਸਾਡੇ ਜਿਹੜੇ ਮਿਊਕਸ ਹੈ ਉਹਨੂੰ ਪਤਲਾ ਕਰਨ, ਪਲੱਸ ਜਦੋਂ ਅਸੀਂ ਮੈਗਨੀਸ਼ੀਅਮ ਸਾਲਟ ਦੇ ਉੱਪਰ ਲਗਾ ਦਿੰਦੇ ਹਾਂ, ਮੈਂ ਤੁਹਾਨੂੰ ਕਿਹਾ ਸੀ ਨਾ ਇਹਦੇ ਅੰਦਰ ਕੰਪਾਊਂਡ ਨੇ, ਉਹਨੂੰ ਬਾਇਓਐਕਟਿਵ ਕੰਪਾਊਂਡ ਨੂੰ ਪਾਵਰ ਵਧਾਉਣ ਵਾਸਤੇ ਮੈਗਨੀਸ਼ੀਅਮ ਸਾਲਟ ਜਦੋਂ ਤੁਸੀਂ ਐਡ ਕਰਦੇ ਹੋ ਤੇ ਜਿੰਨੇ ਵੀ ਅੰਦਰ ਜੰਮਿਆ ਹੋਇਆ ਮਿਊਕਸ ਹੈ, ਭਾਵ ਬਲਗਮ ਹੈ, ਉਹਨੂੰ ਪਤਲਾ ਕਰਕੇ ਬਾਹਰ ਲੈ ਆਉਂਦਾ ਹੈ, ਜਿਹਦੇ ਨਾਲ ਛਾਤੀ ਜਲਦੀ ਹਲਕੀ ਹੋ ਜਾਂਦੀ ਹੈ, ਤਾਂ ਜਿਹੜੇ ਫੇਫੜੇ ਨੇ, ਲੰਗਸ, ਉਹਦੇ ਏਅਰਵੇਜ਼ ਦੇ ਵਿੱਚ ਪਾਸਿੰਗ ਜਗ੍ਹਾ ਜਲਦੀ ਬਣ ਜਾਂਦੀ ਹੈ। ਸੋ ਇਹ ਮੈਂ ਉਹ ਕੰਮ ਦੱਸ ਰਿਹਾ ਸਿੰਪਲ ਤੇ ਪੰਜਾਬੀ ਦੇ ਵਿੱਚ, ਜੋ ਇਹਨੇ ਅੰਦਰ ਜਾ ਕੇ ਇਹਦੀ ਕੈਮਿਸਟਰੀ ਨੇ ਕੰਮ ਕਰਨਾ ਹੁੰਦਾ ਸਾਡੇ ਅੰਦਰ। ਸੋ ਇਸ ਤਰੀਕੇ ਨਾਲ ਹਰਬਸ ਪਾਵਰਫੁਲ ਰੋਲ ਨਿਭਾਉਂਦੀਆਂ ਨੇ। ਗਿਆਨ ਤੇ ਵਿਚਾਰ ਵੰਡਣ ਦਾ ਮਕਸਦ ਇਹ ਹੁੰਦਾ ਹੈ ਕਿ ਵਿਚਾਰ ਜਦੋਂ ਇਨਸਾਨ ਸੁਣਦਾ ਹੈ ਤਾਂ ਉਹ ਉਹਦੇ ਮਸਤਿਸ਼ਕ 'ਚ ਜਦੋਂ ਸਟੋਰ ਹੁੰਦਾ ਹੈ ਤਾਂ ਉਹਦੇ ਵਿਵਹਾਰ 'ਚ ਨਜ਼ਰ ਆਉਂਦਾ ਹੈ। ਤਾਂ ਤੁਸੀਂ ਜਦੋਂ ਇਹਨਾਂ ਗੱਲਾਂ ਨੂੰ ਸੁਣੋਗੇ ਤਾਂ ਹੁਣ ਅਦਰਕ ਨੂੰ ਤੁਸੀਂ ਖਾਲੀ ਤੜਕਾ ਲਗਾਉਣ ਦੇ ਮਕਸਦ ਨਾਲ ਨਹੀਂ ਦੇਖੋਗੇ, ਹੁਣ ਅਦਰਕ ਨੂੰ ਤੁਸੀਂ ਆਪਣੇ ਇੱਕ ਫਾਰਮਾਕੋਪੀਆ, ਫਾਰਮੇਸੀ, ਦਵਾਖਾਨੇ ਦੇ ਦੀ ਦਵਾਈ ਦੇ ਤੌਰ ਤੇ ਵੀ ਦੇਖਣਾ ਸ਼ੁਰੂ ਕਰੋਗੇ। ਹੁਣ ਅਦਰਕ ਕੱਲਾ ਸਾਡੇ ਖਾਣੇ ਨੂੰ ਚਟਪਟਾ ਤੇ ਤਿੱਖਾ ਕਰਨ ਦੇ ਕੰਮ ਨਹੀਂ ਆਏਗਾ। ਅਦਰਕ ਨੂੰ ਤੁਸੀਂ ਆਪਣੇ ਘਰ ਦੇ ਵਿੱਚੋਂ ਵਿਸ਼ੈਲੇ, ਆਪਣੇ ਸਰੀਰ ਦੇ ਵਿੱਚੋਂ ਵਿਸ਼ੈਲੇ ਪਦਾਰਥ, ਆਪਣੇ ਸਰੀਰ ਦੇ ਵਿੱਚੋਂ ਸੋਜ, ਸਵੈਲਿੰਗ, ਕੈਂਸਰ ਨੂੰ ਘਟਾਉਣ, ਉਸ ਤਰ੍ਹਾਂ ਦੀਆਂ ਐਕਟੀਵਿਟੀ ਜਿਹਦੇ ਕਰਕੇ ਤੁਹਾਨੂੰ ਰੈਗੂਲਰ ਡਾਕਟਰ ਕੋਲ ਜਾਣਾ ਪੈ ਰਿਹਾ ਹੈਗਾ, ਉਹਨਾਂ ਨੂੰ ਉਸ ਐਕਟੀਵਿਟੀ ਨੂੰ ਘਟਾਉਣ ਦੇ ਰੋਲ ਦੇ ਵਿੱਚ ਤੁਸੀਂ ਅੱਜ ਤੋਂ ਬਾਅਦ ਅਦਰਕ ਨੂੰ ਦੇਖੋਗੇ। ਸੋ ਤਿੰਨੇ ਚੀਜ਼ਾਂ ਬਹੁਤ ਈਜ਼ੀ ਨੇ, ਸਿੰਪਲ ਹੈ, ਹਰ ਗਰੀਬ ਤੋਂ ਗਰੀਬ ਆਪਣੇ ਘਰੇ ਕੰਟੀਨਿਊ ਕਰ ਸਕਦਾ ਹੈ। ਲੇਕਿਨ ਜ਼ਰੂਰਤ, ਮੈਂ ਫਿਰ ਕਹਿ ਦਿਆਂ, ਵਿਸ਼ਵਾਸ ਦੀ ਹੁੰਦੀ ਹੈ। ਵਿਸ਼ਵਾਸ ਬਣਾਓ ਨੈਚੁਰਲ ਸਾਇੰਸ ਦੇ ਉੱਪਰ, ਕਿਉਂਕਿ ਜਿਸ ਕੁਦਰਤ ਨੇ ਸਾਨੂੰ ਪੈਦਾ ਕੀਤਾ ਹੈ ਉਹੀ ਸਾਨੂੰ ਜਿੰਦਾ ਰੱਖ ਸਕਦੀ ਹੈ, ਉਹੀ ਸਾਨੂੰ ਤੰਦਰੁਸਤ ਰੱਖ ਸਕਦੀ ਹੈ, ਉਹੀ ਸਾਨੂੰ ਹੀਲ ਕਰ ਸਕਦੀ ਹੈ, ਉਹੀ ਸਾਨੂੰ ਟਰਨ ਅਪ ਕਰ ਸਕਦੀ ਹੈ। ਸੋ ਵਿਸ਼ਵਾਸ ਬਣਾਓ ਇਹਨਾਂ ਚੀਜ਼ਾਂ ਦੇ ਉੱਪਰ, ਇਹਨਾਂ ਚੀਜ਼ਾਂ ਨੂੰ ਵਰਤਣਾ ਕਿਵੇਂ ਹੈ, ਉਹਦੇ ਵਾਸਤੇ ਸਾਡੀ ਸੰਸਥਾ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਰਾਤ ਦਿਨ ਲਗਾਤਾਰ ਕੰਮ ਕਰ ਰਹੀ ਹੈ। ਸਾਡੀ doctor team R and D research and development ਦੁਆਰਾ ਇਹ ਇਨਫੋਰਮੇਸ਼ਨ ਤੁਹਾਡੇ ਤੱਕ ਲੈ ਕੇ ਆਉਂਦੀ ਹੈ ਔਰ ਦਾਸ ਤੁਹਾਡੇ ਨੂੰ ਤੁਹਾਡੇ ਤੱਕ ਇਨਫੋਰਮੇਸ਼ਨ ਨੂੰ ਪਾਸ ਆਊਟ ਕਰ ਰਿਹਾ। ਸੋ ਹਮੇਸ਼ਾ ਦੀ ਤਰ੍ਹਾਂ ਤੁਸੀਂ ਪਿਆਰ ਤੇ ਆਸ਼ੀਰਵਾਦ ਦਿੱਤਾ ਹਰ ਵੀਡੀਓ ਨੂੰ, ਇਸ ਵੀਡੀਓ ਨੂੰ ਵੀ ਅੱਛਾ ਲੱਗੇ। ਜਿਹੜੇ ਪਰਿਵਾਰ ਇਹਨਾਂ ਸਾਰੀ ਇਨਫਲੇਮੇਸ਼ਨ ਦੇ ਰੋਗਾਂ ਤੋਂ ਦੁਖੀ ਨੇ, ਪਰੇਸ਼ਾਨ ਨੇ, ਉਹਨਾਂ ਤੱਕ ਇਹ ਵੀਡੀਓ ਨੂੰ ਪਹੁੰਚਾਓ ਤਾਂ ਜੋ ਉਹ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੇ ਘਰ ਦੇ ਵਿੱਚ ਪਏ ਹੋਏ ਇਸ ਅੰਮ੍ਰਿਤ ਵਰਗੀ ਸੌਗਾਤ ਨੂੰ ਯੂਜ਼ ਕਰਕੇ ਆਰਾਮ ਲੈ ਸਕਣ। ਸੋ ਇਸੇ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਦਿੰਦੇ ਰਹੋ ਜੇ। ਨੈਕਸਟ ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਅੱਜ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।